ਸਾਥੀਓ, ਅੱਜ ਅਜਿਹੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੇ ਹਾਂ ਜੋ ਪੇਸ਼ ਕਰਦੇ ਕਰਦੇ ਗੱਚ ਭਰਦਾ ਪਿਆ, ਅੱਖਾਂ 'ਚੋਂ ਹੰਝੂ ਛਲਕਦੇ ਪਏ ਆ ਔਰ ਜੋ ਇੱਕ ਪਰਿਵਾਰ ਦਾ ਦਰਦ ਹੈ ਮੈਂ ਇੱਥੇ ਮਹਿਸੂਸ ਕਰ ਪਾ ਰਿਹਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਹੰਝੂ ਰੁਕਦੇ ਨਹੀਂ ਸੀ ਪਏ। ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰ ਦਿੰਦਾ ਜੀ, ਘਟਨਾ ਸਾਂਝੀ ਕਰ ਦਿੰਦਾ। ਉਹ ਪਰਲੇ ਪਾਸੇ ਇੱਕ ਸਕੂਟੀ ਤੇ ਮਾਂ ਪੁੱਤ ਆ ਰਹੇ ਸੀਗੇ ਤੇ ਉਹਨਾਂ ਦੇ ਬਿਲਕੁਲ ਨਾਲ ਪੈਰਲਲੀ ਇੱਕ ਮੋਟਰਸਾਈਕਲ ਤੇ ਵਿਅਕਤੀ ਆ ਰਿਹਾ ਸੀ ਔਰ ਆਪਸ 'ਚ ਟੱਕਰ ਹੋ ਜਾਂਦੀ ਹੈ। ਲੜਕੀ ਜਿਹੜੀ ਹੈ ਮੋਟਰਸਾਈਕਲ ਦੇ ਪਿੱਛੇ ਬੈਠੀ ਸੀਗੀ, ਕਿਉਂਕਿ ਮਾਂ ਪੁੱਤ ਸੀਗੇ। ਲੜਕੀ ਦੀ ਉਮਰ 36-37 ਸਾਲ ਦੱਸੀ ਜਾ ਰਹੀ ਹੈ। ਉਹ ਹੇਠਾਂ ਡਿੱਗ ਜਾਂਦੀ ਹੈ, ਸਿਰ ਤੇ ਗੰਭੀਰ ਸੱਟ ਲੱਗਦੀ ਹੈ ਐਂਡ ਰੀਅਲੀ ਵੈਰੀ ਅਨਫੋਰਚੂਨੇਟ ਕਿ ਉਹਨਾਂ ਦੀ ਡੈਥ ਹੋ ਗਈ ਹੈ। ਔਰ ਮਨ ਬਹੁਤ ਉਦਾਸ ਹੈ, ਬਹੁਤ ਦੁਖੀ ਹੈ, ਕਿਉਂਕਿ ਇੱਥੇ ਜਿਨ੍ਹਾਂ ਦੀ ਡੈਥ ਹੋਈ ਹੈ ਲੜਕੀ ਦੀ, ਉਹਦਾ ਭਰਾ ਤੇ ਉਹਦਾ ਬੇਟਾ ਇੱਥੇ ਮੌਜੂਦ ਸੀਗੇ ਔਰ ਉਹਨਾਂ ਦੀ ਅੱਖਾਂ 'ਚ ਜਿਹੜਾ ਦਰਦ ਸੀ ਜਾਂ ਉਹਨਾਂ ਦਾ ਜਿਹੜਾ ਦਿਲ ਘਟਦਾ ਪਿਆ ਸੀ ਜਾਂ ਜਿਹੜੇ ਉਹ ਰੋਂਦੇ ਬਿਲਕਦੇ ਪਏ ਸੀ, ਉਹ ਦੇਖ ਕੇ ਆਂਦਰਾਂ ਸੱਚੀ ਵਲੂੰਧਰੀਆਂ ਗਈਆਂ, ਅੰਗ ਅੰਗ ਜਿੱਦਾਂ ਸੁੰਨ ਹੋ ਗਿਆ, ਮਨ ਖੜਦਾ ਨਹੀਂ ਪਿਆ। ਔਰ ਜਿਹੜਾ ਉਹਨਾਂ ਦੇ ਉੱਤੇ ਭਾਰ, ਉਹ ਜਿਹੜਾ ਬੱਚਾ ਵਿਚਾਰਾ 13-14 ਸਾਲਾਂ ਦਾ ਇੱਥੇ ਖੜਾ ਸੀ, ਉੱਤੇ ਜਿਹੜਾ ਪਹਾੜ ਦੁੱਖਾਂ ਦਾ ਢਹਿਆ ਨਾ, ਉਹਨੇ ਮਨ ਹਿਲਾ ਕੇ ਰੱਖ ਦਿੱਤਾ। ਬਹੁਤ ਮਨ ਉਦਾਸ ਹੈ। ਔਰ ਆਹ ਵੀਰ ਹਰਦੀਪ ਹੈ, ਉਹ ਮੌਕੇ ਤੇ ਜਿੱਦਾਂ ਉਹ ਲੇਡੀ ਨੂੰ ਉੱਥੋਂ ਚੱਕਿਆ, ਮਦਦ ਕਰਨ ਦੀ ਕੋਸ਼ਿਸ਼ ਕੀਤੀ। ਕੁਦਰਤ ਨੂੰ ਜੋ ਮਨਜ਼ੂਰ ਕਿਹਾ ਜਾਂਦਾ, ਪਰ ਇੱਥੇ ਕਿਸ ਦਾ ਜ਼ੋਰ ਨਹੀਂ ਚੱਲਦਾ। ਜਿਹੜੀ ਘਟਨਾ ਵਾਲੀ ਸਥਾਨ ਹੈ ਸਾਡੇ ਜ਼ਿਹਨ 'ਚ ਤਾਂ ਰਹੂਗੀ, ਲੇਕਿਨ ਜਿਹੜੇ ਉਹ ਬੱਚੇ ਆ ਜਿਨ੍ਹਾਂ ਦੀ ਮਾਂ ਜਹਾਨੋਂ ਚਲੇ ਗਈ, ਉਹ ਇਹ ਥਾਂ ਨੂੰ ਕਦੀ ਭੁੱਲ ਨਹੀਂ ਸਕਣਗੇ। ਮਤਲਬ ਮਨ ਬਹੁਤ ਉਦਾਸ ਹੈ। ਪਰ ਆਹ ਜਿਹੜਾ ਵੀਰ ਹੈ ਹਰਦੀਪ, ਇਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ। ਉਹ ਸਕੂਟਰੀ ਆ ਭੈਣ ਉਹਨਾਂ ਦੀ ਜਿਹਦੀ ਡੈਥ ਹੋ ਗਈ, ਉਹਦੇ ਪਰਸ, ਫੋਨ, ਚੱਪਲਾਂ ਸਭ ਉੱਥੇ ਸੀ, ਇਹਨਾਂ ਨੇ ਸਾਂਭਿਆ।
ਫੋਨ, ਪਰਸ ਸਾਰਾ ਕੁਝ
ਔਰ ਇੱਕ ਬੰਦਾ ਇੱਥੋਂ, ਮਤਲਬ ਇੰਨੇ ਨੌਸਰਬਾਜ਼, ਇੰਨੇ ਘਟੀਆ ਲੋਕ ਵੀ ਦੁਨੀਆ 'ਤੇ ਹੈਗੇ ਆ, ਉਹ ਸਮਾਨ ਚੱਕ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ, ਉਹ ਵੀ ਹਰਦੀਪ ਉਹਨਾਂ ਨੇ ਰੋਕਿਆ। ਔਰ ਜਿਹੜੀ ਲੜਕੀ ਉੱਧਰਲੇ ਜ਼ਖਮੀ ਹਾਲਾਤ 'ਚ ਉੱਥੇ ਸੀਗੀ, ਜਿਨ੍ਹਾਂ ਦੀ ਉਹਨਾਂ ਅਨਫੋਰਚੂਨੇਟਲੀ ਡੈਥ ਹੋ ਗਈ, ਉਹਨਾਂ ਨੂੰ ਗੱਡੀ 'ਚ ਪਾ ਕੇ ਹਸਪਤਾਲ ਵਿਖੇ ਪਹੁੰਚਾਇਆ ਗਿਆ, ਨਿੱਜੀ ਹਸਪਤਾਲ nawanshahr ਵਿਖੇ ਲਿਜਾਇਆ ਗਿਆ, ਉੱਥੇ ਉਹਨਾਂ ਦੀ ਡੈਥ ਹੋ ਗਈ। ਔਰ ਵੀਰ ਉਹਨਾਂ ਦੇ ਨੰਬਰ ਵੀ ਨੋਟ ਕੀਤਾ, ਇਨਸਾਨੀਅਤ ਦਾ ਪੂਰਾ ਫਰਜ਼ ਨਿਭਾਇਆ। ਪਹਿਲਾਂ ਉਹਨਾਂ ਨੂੰ ਹਸਪੀਟਲ ਵੱਲ ਤੋਰਿਆ, ਕਿਸੇ ਦੀ ਮਿੰਨਤ ਕਰਕੇ ਗੱਡੀ ਰੋਕ ਕੇ ਉਹਨਾਂ ਦਾ ਸਮਾਨ ਸਾਂਭਿਆ, ਉਹਨਾਂ ਦੀ ਸਕੂਟੀ ਸਾਂਭੀ। ਔਰ ਜਿਹਦੇ ਨਾਲ accident ਹੋਇਆ, ਕਿਉਂਕਿ ਉਹ ਰੁਕਿਆ ਨਹੀਂ, ਉਹਨੇ ਇਨਸਾਨੀਅਤ ਦਾ ਫਰਜ਼ ਨਹੀਂ ਨਿਭਾਇਆ, ਭੱਜ ਗਿਆ, ਉਹਦਾ ਨੰਬਰ ਵੀ ਇਹਨਾਂ ਦੋਨਾਂ ਵੀਰਾਂ ਨੇ ਨੋਟ ਕੀਤਾ। ਹਰਦੀਪ ਜੀ, ਮੈਂ ਜੋ ਤੁਹਾਡੇ ਤੋਂ ਗੱਲ ਸੁਣੀ ਉਹ ਦੱਸ ਦਿੱਤੀ, ਲੇਕਿਨ ਤੁਸੀਂ ਜੋ ਅੱਖੀ ਦੇਖਿਆ, ਅੱਖੀ ਡਿੱਠਾ, ਮੈਂ ਚਾਹੁੰਦਾ ਜ਼ਰੂਰ ਜਨਤਾ ਨੂੰ ਦੱਸੋ।
ਭਾਜੀ ਹਨਾ ਵੀ ਮੁੰਡਾ ਇੱਦਾਂ ਹਨਾ, ਉੱਧਰੋਂ ਆਉਂਦੇ ਸੀਗੇ ਬੰਗਿਆਂ ਵੱਲੋਂ ਦੋਨੇ ਜਾਣੇ ਆਉਂਦੇ ਸੀਗੇ ਅਤੇ ਜਿਹੜਾ ਇਹ ਸਕੂਟਰੀ ਵਾਲਾ ਸੀ ਉਹ ਹੌਲੀ ਸੀ ਅਤੇ ਪਿੱਛੋਂ ਨਾ ਜਿਹੜਾ ਸਪਲੈਂਡਰ ਵਾਲਾ ਉਹਨੇ ਆਇਆ, ਉਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਸਕੂਟਰੀ ਇੱਕ ਦੂਜੇ ਨਾਲ ਟੱਕਰ ਆਏ ਅਤੇ ਇੰਨੀ 'ਚ ਡਿੱਗ ਗਏ ਜੀ, accident ਹੋ ਗਿਆ ਵੀ ਉਹ ਵਿਚਾਰਿਆਂ ਦੀ ਡੈਥ ਹੋ ਗਈ।
ਲੜਕੀ ਦੇ ਕੀ ਇੱਥੇ ਹੀ ਹੋ ਗਈ ਸੀਗੀ ਕਿ ਹਸਪਤਾਲ ਜਾ ਕੇ ਹੋਈ ਹੈ?
ਹਾਂਜੀ, ਨਹੀਂ ਇੱਥੋਂ ਤਾਂ ਸਹੀ ਸੀਗੇ, ਪਾਣੀ ਵਗੈਰਾ ਪਿਲਾਇਆ, ਪਾਣੀ ਵਗੈਰਾ ਪਿਲਾਇਆ ਅਤੇ ਭਰਾ ਮੇਰੇ ਨੇ ਪਾਣੀ ਵਗੈਰਾ ਪਿਲਾਇਆ ਅਤੇ ਫਿਰ ਹੋਸਪਿਟਲ ਭੇਜਿਆ ਜੀ, ਹੋਸਪਿਟਲ ਜਾ ਕੇ ਡੈਥ ਹੋਈ।
ਤੜਫਦੇ ਸੀਗੇ। ਅੱਛਾ, ਪਾਣੀ ਪਿਲਾਇਆ।
ਅਤੇ ਆਪਣੇ ਜਿਹੜਾ ਮੋਟਰਸਾਈਕਲ ਵਾਲਾ ਸੀਗਾ, ਮੋਟਰਸਾਈਕਲ ਵਾਲਾ 2 ਮਿੰਟ ਰੁਕਿਆ, 2 ਮਿੰਟ ਤੋਂ ਬਾਅਦ ਮੈਂ ਹਾਕਾਂ ਵੀ ਮਾਰੀਆਂ, ਫੇਰ ਵੀ ਨੱਠ ਗਿਆ। ਉਹਦਾ ਨੰਬਰ ਵੀ ਨੋਟ ਕੀਤਾ ਆ, ਠੀਕ ਆ ਜੀ।
ਉਹ ਪੁਲਿਸ ਨੂੰ ਦੇ ਦਿੱਤਾ, ਮੇਰੀ ਫੋਨ ਤੇ ਗੱਲ ਹੋ ਗਈ ਪੁਲਿਸ ਨਾਲ।
ਹਾਂਜੀ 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 ਪੁਲਿਸ ਨੂੰ।
ਭਾਜੀ ਉਹਨਾਂ ਨੇ ਨੰਬਰ ਮੈਨੂੰ ਦਿੱਤਾ, ਮੈਂ ਉਹ ਨੰਬਰ ਪੁਲਿਸ ਨੂੰ ਦੇ ਦਿੱਤਾ। ਹੁਣ ਅਗਲਾ ਕੰਮ ਪੁਲਿਸ ਦਾ, ਤਫਤੀਸ਼ ਉਹਨਾਂ ਨੇ ਕਰਨੀ, ਉਹਨਾਂ ਨੇ ਨੰਬਰ ਟਰੇਸ ਕਰਕੇ, ਕਿਉਂਕਿ ਜਿਹਦਾ accident ਹੋਇਆ, ਹਾਦਸਾ ਹੋਇਆ, ਉਹ ਰੁਕਦਾ, ਉਹਨੂੰ ਰੁਕਣਾ ਚਾਹੀਦਾ ਸੀ, ਮਦਦ ਕਰਨੀ ਚਾਹੀਦੀ ਸੀ।
ਹਾਂਜੀ ਭਾਅ ਜੀ।
ਅੱਛਾ, ਇੱਥੇ ਉਹ ਜਿਹੜੀ ਲੜਕੀ ਦੀ ਡੈਥ ਹੋਈ ਹੈ, ਉਹ ਗੱਲ ਕਰਦੀ ਸੀਗੀ?
ਹਾਂਜੀ ਭਾਅ ਜੀ। ਇੱਥੇ ਗੱਲ ਨਹੀਂ ਕਰਦੀ ਸੀਗੀ, ਉੱਦਾਂ ਮਾੜਾ ਮੋਟਾ ਹੋਸ਼ ਸੰਭਾਲਦੀ ਸੀ, ਗੱਲ ਨਹੀਂ ਕਰਦੀ ਸੀਗੀ। ਫਿਰ ਡੈੱਡ ਹੋ ਗਈ ਸੀਗੀ ਯਕਦਮ ਡਿੱਗਦੀ ਡੈੱਡ ਹੋ ਗਈ ਸੀਗੀ।
ਮਾੜਾ ਮੋਟਾ ਹੀ।
ਫਿਰ ਹੋਰ ਉਹਨੂੰ ਗੱਡੀ 'ਚ ਪਾਇਆ, ਪਾਣੀ ਪਿਲਾਇਆ ਅਤੇ ਬਸ ਫਿਰ ਹੋਸਪਿਟਲ ਭੇਜੀ, ਹੋਸਪਿਟਲ ਜਾ ਕੇ ਡੈੱਡ ਹੋ ਗਈ।
ਹੁਣ ਉਹਦਾ ਭਾਜੀ ਭਰਾ ਆਇਆ, ਉਹ ਵੀ ਕਹਿੰਦਾ ਮੇਰਾ ਦਿਲ ਨਹੀਂ ਖੜਦਾ, ਹੱਥ ਪੈਰ ਸੁੰਨ ਹੋ ਰਹੇ ਆ।
ਹਾਂਜੀ ਹਾਂਜੀ ਭਾਅ ਜੀ, ਉਹ ਵੀ ਵਿਚਾਰਾ।
ਉਹਦੇ ਨਿਆਣੇ ਜਦੋਂ ਦੇਖਦੇ ਆ, 13 14 ਸਾਲਾਂ ਦਾ ਛੋਟਾ ਬੱਚਾ, ਮਤਲਬ ਉਹਨਾਂ ਦੇ ਦੁੱਖਾਂ ਦਾ ਜਿਹੜਾ ਪਹਾੜ ਡਿੱਗਿਆ ਭਾਜੀ, ਮਨ ਮਤਲਬ ਤੁਹਾਡਾ ਵੀ ਮਨ ਉਦਾਸ ਹੋ ਰਿਹਾ ਸੀ, ਮੇਰਾ ਵੀ ਹੋ ਰਿਹਾ ਸੀ, ਆਪਣੀ ਅੱਖਾਂ 'ਚ ਹੰਝੂ ਆ ਰਹੇ ਸੀ।
ਹਾਂਜੀ
ਉਹ ਜਿਹੜਾ ਦਰਦ ਆ ਉਹਨੂੰ ਕਿੱਦਾਂ ਬਿਆਨ ਕਰੂੰ?
ਹਾਂਜੀ। ਇਹ ਤਾਂ ਹੈ ਭਾਅ ਜੀ, ਹੁਣ ਜੋ ਰੱਬ ਦਾ ਭਾਣਾ ਸੀਗਾ, ਹੁਣ ਮੰਨਣਾ ਪੈਣਾ ਘਰਦਿਆਂ ਨੂੰ।
ਇੱਥੇ ਜ਼ੋਰ ਨਹੀਂ ਚੱਲਦਾ ਨਾ।
ਜ਼ੋਰ ਨਹੀਂ ਚੱਲਦਾ ਭਾਅ ਜੀ।
ਪਰ ਉਹ ਬੱਚਿਆਂ ਵੱਲ ਜਦੋਂ ਦੇਖਦੇ ਸੀ, ਕੁੜੀ ਦੇ ਭਰਾ ਵੱਲ,
ਉਹ ਭਾਅ ਜੀ ਭਰਾ ਦਾ ਤਾਂ ਬਹੁਤ ਬੁਰਾ ਹਾਲ ਸੀ ਇੱਥੇ, ਵਿਚਾਰੇ ਦਾ ਦਿਲ ਘੱਟ ਗਿਆ, ਡਿੱਗਣ ਨੂੰ ਫਰਦ ਕਰਦਾ ਸੀਗਾ। ਅਤੇ ਦੇਖ ਲਓ ਭਾਅ ਜੀ।
ਮਤਲਬ ਹੁਣ ਤਾਂ ਉਮਰ ਜਿਹੜਾ ਉਹ ਬੱਚਾ 13 ਸਾਲਾਂ ਦਾ, ਜਾਂ ਉਹ ਜਿਹੜਾ ਵੀਰ ਹੈ ਜਿਹਦੀ ਭੈਣ ਚਲੇ ਗਈ, ਆਹ ਰੋਡ ਤੋਂ ਜਦ ਵੀ ਲੰਘਿਆ ਕਰੂਗੇ, ਯਾਦਾਂ ਤਾਂ ਉਹੀ ਹੋਣੀਆਂ ਨਾ, ਜ਼ਖਮ ਜਿਹੜਾ ਇੱਥੇ ਸਦਾ ਹਰਾ ਰਹਿਣਾ ਉਹਨਾਂ ਦਾ।
ਹਾਂਜੀ ਹਾਂਜੀ, ਉਹ ਯਾਦ ਤਾਂ ਆਉਣਾ ਹੀ ਆ ਭਾਅ ਜੀ ਉਹਨਾਂ ਨੂੰ। ਹਾਂਜੀ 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 ਭਾਅ ਜੀ, ਇਹ ਤਾਂ ਹੈ। ਹੁਣ ਜਦ ਵੀ ਲੰਘੂਗਾ ਚੇਤਾ ਕਰੂੰਗੇ ਵੀ ਹਾਂ ਵੀ ਸਾਡੀ ਮੰਮੀ ਦੇ ਇੱਥੇ ਇੱਥੇ ਹੋ ਗਏ ਜੀ। ਜਿਹੜਾ ਉਹਨਾਂ ਦਾ ਬੇਟਾ ਨਾਲ ਸੀਗਾ, ਬੜਾ ਬੇਟਾ ਨਾਲ ਸੀਗਾ, ਉਹਦਾ ਬਚਾਅ ਹੋ ਗਿਆ, ਬੜੇ ਬੇਟੇ ਦਾ, ਉਹਦਾ ਬਚਾਅ ਹੋ ਗਿਆ ਅਤੇ ਉਹ ਨਾਲ ਹੋਸਪਿਟਲ ਜਾ ਕੇ ਛੱਡ ਕੇ ਆਇਆ।
ਉਹ ਸਕੂਟੀ ਚਲਾਉਂਦਾ ਸੀ
ਹਾਂਜੀ, ਉਹ ਸਕੂਟਰੀ ਚਲਾਉਂਦਾ ਸੀ, ਇਹ ਲੇਡੀਜ਼ ਪਿੱਛੇ ਬੈਠੇ ਸੀਗੇ।
ਜੀ। ਮੈਂ ਦੱਸ ਦਵਾਂ, ਇਹ ਜਿਹੜਾ ਪਰਿਵਾਰ ਆ, ਲੜਕੀ ਤੇ ਉਹਦੇ ਦੋ ਬੱਚੇ ਜਿਹੜੇ ਆ, ਵੈਸੇ ਬਲਾਚੌਰ ਸੀਗੀ ਲੜਕੀ, ਉਹਦੀ ਸ਼ਾਦੀ ਹੋਈ ਮੱਲਪੁਰ ਦੇ ਉਹ ਹੈਗੇ, ਛੁੱਟੀਆਂ ਕੱਟਣ ਆਏ ਸੀਗੇ। ਪਿਤਾ ਬੱਚੇ ਦਾ ਦੁਬਈ 'ਚ ਹੈ ਔਰ ਅੱਜ ਜਿਹੜਾ ਬੜਾ ਬੇਟਾ ਆ, ਉਹਦੇ ਕੋਈ ਟੈਸਟ ਕਰਵਾਏ ਸੀ ਉਹਨਾਂ ਨੇ ਹਸਪਤਾਲ 'ਚ, ਉਹਦੀਆਂ ਰਿਪੋਰਟਾਂ ਲੈਣ ਜਾ ਰਹੇ ਸੀਗੇ। ਔਰ ਘਰੋਂ ਤਾਂ ਕਹਿੰਦੇ ਹੱਸਦੇ ਖੇਡਦੇ ਆਏ ਆ, ਰੋਟੀ ਪਾਣੀ ਖਾ ਕੇ ਆਏ,
ਹਾਂਜੀ, ਪਰੌਂਠੇ ਵਗੈਰਾ ਖਾ ਕੇ ਆਏ, ਪਰੌਂਠੇ ਵਗੈਰਾ ਕਹਿੰਦੇ ਖਾ ਕੇ ਆਏ, ਹੱਸਦੇ ਖੇਡਦੇ ਆਏ।
ਹੱਸਦੇ ਖੇਡਦੇ ਆਏ ਆ ਕਿ ਵੀ ਰਿਪੋਰਟਾਂ ਵੀ ਸਹੀ ਆ ਜਾਣੀਆਂ, ਆਪਾਂ ਆ ਕੇ ਫਿਰ ਫਟਾਫਟ ਬਾਕੀ ਹੋਰ ਕੰਮ ਧੰਦਾ ਦੇਖਾਂਗੇ। ਮਤਲਬ ਛੁੱਟੀਆਂ ਬੱਚੇ ਤਾਂ ਕੋਈ ਮਨੋਰੰਜਨ ਦਾ ਸੋਚਦੇ, ਪਰ ਹੋਣੀ ਨੂੰ ਇੰਨਾ ਮਾੜਾ ਮਨਜ਼ੂਰ ਸੀ, ਇਹ ਦੇਖ ਕੇ ਦਿਲ ਟੁੱਟ ਗਿਆ।
ਦਿਲ ਟੁੱਟ ਗਿਆ ਭਾਅ ਜੀ।
ਕਿਉਂਕਿ ਉਹ ਜਿਹੜੇ ਬੱਚੇ ਆ ਭਾਜੀ, ਉਹ ਬਿਖਰ ਜਾਣਗੇ ਮਾਂ ਤੋਂ ਬਿਨਾਂ।
ਇਹ ਤਾਂ ਹੈ ਭਾਅ ਜੀ, ਤੁਹਾਡੇ ਸਾਹਮਣੇ ਸੀਗਾ, ਰੋਂਦਾ ਸੀਗਾ ਵਿਚਾਰਾ ਮੁੰਡਾ, ਉਹਦਾ ਭਰਾ ਵੀ ਰੋਂਦਾ ਸੀਗਾ।
ਅੱਖਾਂ ਲਾਲ ਹੋਈਆਂ ਪਈਆਂ,
ਹਾਂਜੀ ਭਾਅ ਜੀ, ਬਹੁਤ।
ਇੱਥੇ ਜ਼ੋਰ ਨਹੀਂ ਚੱਲਦਾ,
ਜ਼ੋਰ ਨਹੀਂ ਚੱਲਦਾ ਭਾਅ ਜੀ, ਜੋ ਰੱਬ ਨੂੰ ਮਨਜ਼ੂਰ ਸੀਗਾ ਉਹ ਤਾਂ ਮੰਨਣਾ ਪੈਣਾ ਭਾਅ ਜੀ, ਭਾਣਾ ਹੋ ਗਿਆ, ਦਿਲ ਰੋ ਰਿਹਾ ਜੀ।
ਦਿਲ ਰੋ ਰਿਹਾ।
ਹਾਂਜੀ
ਚਲੋ, ਪਰ ਫਿਰ ਵੀ ਹਰਦੀਪ ਵੀਰ ਦੀ ਸ਼ਲਾਘਾ, ਇਹਨਾਂ ਨੇ ਆਪਣਾ ਕੰਮ ਛੱਡਿਆ, ਉਸ ਵੇਲੇ ਭੱਜ ਕੇ ਗਏ ਭੈਣ ਹੁਣਾਂ ਨੂੰ, ਉਹ ਜਿਹੜੀ ਲੜਕੀ ਦੀ ਡੈਥ ਹੋਈ ਉਹਨੂੰ ਹਸਪਤਾਲ ਪਹੁੰਚਾਉਣ ਦੇ ਉਪਰਾਲੇ ਕੀਤੇ।
ਸਕੂਟੀ ਉਹਦੀ ਆਪਣੇ ਕੋਲ ਰੱਖੀ, ਸਮਾਨ ਚੱਕ ਕੇ ਕਿਸ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਤੋਂ ਸਮਾਨ ਫੜਿਆ, ਉਹਦਾ ਫਿਰ ਭਰਾ ਇੱਥੇ ਆਇਆ, ਉਹਦਾ ਦਿਲ ਘਟ ਗਿਆ, ਉਹਨੂੰ ਥੋੜ੍ਹਾ ਨੋਰਮਲ ਕੀਤਾ, ਉਹਦੇ ਬੱਚੇ ਨੂੰ ਅਸੀਂ ਰਲ ਮਿਲ ਕੇ ਸਾਂਭਣ ਦੀ ਕੋਸ਼ਿਸ਼ ਕੀਤੀ, ਪਰ ਜੋ ਦੁੱਖ ਉਹਦਾ ਆ ਉਹ ਉਹੀ ਮਹਿਸੂਸ ਕਰ ਸਕਦਾ।
ਸਮਾਨ ਵੀ ਖੋਇਆ। ਹਾਂਜੀ ਹਾਂਜੀ।
ਅਸੀਂ ਤਾਂ ਚਲੇ ਜਾਣਾ, ਸਾਰੀ ਜ਼ਿੰਦਗੀ ਉਹਨਾਂ ਨੇ ਇਸ ਦੁੱਖ ਨੂੰ ਝੱਲਣਾ।
ਹਾਂਜੀ ਭਾਅ ਜੀ, ਇਹ ਤਾਂ ਹੈ ਜੀ। ਅਤੇ ਉਹਦਾ ਇਹ ਸਾਰਾ ਕੁਛ ਚਲੋ ਸਮਾਨ ਤਾਂ ਭਾਅ ਜੀ ਫਿਰ ਵੀ ਮਿਲ ਜਾਂਦਾ ਆ, ਪਰ ਜੀਅ ਨਹੀਂ ਮਿਲਦਾ, ਜੀਅ ਨਹੀਂ ਮਿਲਦਾ, ਪਰ ਹੈ ਨਾ ਹੁਣ ਕੀ ਕਰਨਾ ਜੀ, ਦੱਸੋ ਜੀ।
ਨਹੀਂ, ਪਰ ਜੇ ਤੁਸੀਂ ਨਾ ਉਹ ਰੋਕਦੇ ਜੀ ਤਾਂ ਮਿਲਣਾ ਹੀ। ਪਰ ਜੇ ਤੁਸੀਂ ਉਹ ਸਮਾਨ ਨਾ ਫੜਦੇ, ਉਹ ਲੈ ਕੇ ਭੱਜ ਜਾਣਾ ਸੀ ਚੋਰਾਂ ਨੇ।
ਨਾ ਫੜਦੇ ਉਹ ਫੜ ਜਾਣਾ।
ਹੁਣ ਬੱਚੇ ਉਹ ਐਟਲੀਸਟ ਆਪਣੀ ਮਾਂ ਦਾ ਫੋਨ ਦੇ ਫੜ ਕੇ ਨਿਸ਼ਾਨੀ ਤਾਂ ਉਹਦੇ ਕੋਲ ਸੀਗੀ, ਫੋਟੋਆਂ ਹੋਣੀਆਂ ਉਹ 'ਚ।
ਹਾਂਜੀ ਭਾਅ ਜੀ, ਇਹ ਤਾਂ ਹੈ। ਫੋਨ ਤਾਂ ਦੇਖ ਕੇ, ਹਾਂਜੀ, ਨਿਸ਼ਾਨੀ ਤਾਂ, ਹਾਂਜੀ ਹਾਂਜੀ ਭਾਅ ਜੀ, ਇਹ ਤਾਂ ਹੈ। ਫੋਟੋਆਂ ਆਉਣੀਆਂ, ਆਧਾਰ ਕਾਰਡ ਵਗੈਰਾ ਪਰਸ 'ਚ ਸੀਗਾ ਭਾਅ ਜੀ, ਸਭ ਕੁਛ ਪਰਸ ਸੀਗਾ।
ਹਾਂ, ਸਾਰਾ ਮੁਲਾਜ਼ਮ ਪਹੁੰਚ ਗਏ ਨੇ, ਅਸੀਂ ਇਨਫੋਰਮ ਕਰਤਾ ਸੀ ਔਰ ਨੰਬਰ ਇਹਨਾਂ ਨੂੰ ਦੱਸ ਦਿਆਂਗੇ ਔਰ ਇਹਨਾਂ ਨੰਬਰ ਦੱਸ ਦਿਆਂਗੇ, ਟਰੇਸ ਹੋ ਜਾਏਗਾ।
ਹਾਂਜੀ।
ਤਾਂ ਮੁਲਾਜ਼ਮ ਆਪਣੀ ਡਿਊਟੀ ਨਿਭਾਉਣ ਪਹੁੰਚੇ ਨੇ ਔਰ ਇੱਕ ਨਿੱਜੀ ਹਸਪਤਾਲ 'ਚ ਜਾ ਕੇ ਜਿਹੜੀ ਲੜਕੀ ਉਹਦੀ ਮੌਤ ਹੋ ਜਾਂਦੀ ਹੈ, ਉਹ ਵੀ ਇਨਫੋਰਮੇਸ਼ਨ ਪ੍ਰਸ਼ਾਸਨ ਕੋ ਹੈ, ਤਾਂ ਬਿਆਨ ਲੈਣ ਆਏ ਆ। ਆਪਾਂ ਇਹਨਾਂ ਨਾਲ ਸਾਰੀ ਜਾਣਕਾਰੀ ਸਾਂਝੀ ਕਰ ਦਿੰਦੇ ਆ। ਔਰ ਯਾਰ ਤੁਸੀਂ ਸਾਰੇ ਠੀਕ ਠਾਕ ਰਹੋ, ਤੰਦਰੁਸਤ ਰਹੋ ਔਰ ਰੱਬ ਕਰੇ ਕਦੇ ਕਿਸੇ ਨਾਲ ਕੋਈ ਭਾਣਾ ਨਾ ਵਾਪਰੇ, ਸਾਰੇ ਆਪਣੇ ਪਰਿਵਾਰਾਂ 'ਚ ਠੀਕ ਰਹਿਣ। ਬਹੁਤ ਬਹੁਤ ਸ਼ੁਕਰੀਆ।
ਅਤੇ ਹੌਲੀ।